ਪਿਆਰੇ ਦੋਸਤੋ, ਜ਼ਿੰਦਗੀ ਦੀ ਮੌਜ ਵਿੱਚ ਆ ਕੇ ਬਹੁਤ ਕੁਝ ਲਿਖਿਆ, ਬਹੁਤ ਕੁਝ ਗਾਇਆ, ਬਹੁਤ ਕੁਝ ਬੋਲਿਆ, ਪਰ ਅੱਜ ਗੁਰੂ ਮਹਾਰਾਜ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਬੇਅਦਬੀ ਦੇ ਸਿਲਸਿਲੇ ਵਿੱਚ ਬੋਲਣ ਲਈ ਕੋਈ ਲਫ਼ਜ਼ ਨਹੀਂ ਮਿਲ ਰਿਹਾ। ਮੈਨੂੰ ਯਾਦ ਹੈ, ਬਚਪਨ ਦੇ ਵਿੱਚ ਮੇਰੇ ਦਾਦੇ ਨੇ ਮੈਨੂੰ ਗੁਟਕਾ ਲਿਆ ਕੇ ਦਿੱਤਾ। ਕਹਿੰਦੇ, "ਪੁੱਤ, ਪੜ੍ਹਿਆ ਕਰ, ਤੈਨੂੰ ਗਿਆਨ ਮਿਲੂਗਾ, ਤੈਨੂੰ ਵਿੱਦਿਆ ਮਿਲੂਗੀ।" ਮੈਂ ਉਹ ਗੁਟਕਾ ਪੜ੍ਹਨਾ ਸ਼ੁਰੂ ਕੀਤਾ। ਦੂਰ ਬੈਠੇ ਮੇਰੇ ਦਾਦਾ ਜੀ ਦੇਖ ਰਹੇ ਸੀ। ਬਾਰ-ਬਾਰ ਮੈਂ ਆਪਣੀ ਉਂਗਲ ਆਪਣੀ ਜੀਭ ਤੇ ਲਾ ਕੇ ਪੰਨਾ ਪਲਟ ਦਿੰਦਾ ਸੀ। ਮੈਨੂੰ ਇਸ ਚੀਜ਼ ਦਾ ਪਤਾ ਨਹੀਂ ਸੀ। ਮੇਰਾ ਦਾਦਾ ਮੇਰੇ ਕੋਲੇ ਆ ਕੇ ਕਹਿੰਦਾ, "ਪੁੱਤ, ਇਹ ਤੂੰ ਗੁਰੂ ਸਾਹਿਬ ਦੀ ਬੇਅਦਬੀ ਕਰ ਰਿਹਾ।" ਬੇਅਦਬੀ ਦਾ ਸ਼ਬਦ ਮੈਂ ਆਪਣੀ ਜ਼ਿੰਦਗੀ 'ਚ ਪਹਿਲੀ ਵਾਰ ਸੁਣਿਆ ਸੀ। ਮੈਂ ਕਿਹਾ, "ਜੀ ਕਿਵੇਂ?" ਕਹਿੰਦਾ, "ਤੂੰ ਆਪਣੀ ਜ਼ੁਬਾਨ ਦੇ ਨਾਲ ਆਪਣੀ ਉਂਗਲ ਨੂੰ ਜੂਠਾ ਕਰ ਕਰਕੇ ਗੁਰੂ ਦੀ ਦੇਹ ਨੂੰ ਲਾ ਰਿਹਾ ਕਿ ਪ੍ਰਗਟ ਗੁਰਾਂ ਕੀ ਦੇਹ ਹੈ। ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ। ਗੁਰੂ ਮਹਾਰਾਜ ਜੀ ਦੀ ਬਾਣੀ ਇੰਨੀ ਪਵਿੱਤਰ ਹੈ, ਇੰਨੀ ਸੁੱਚੀ ਹੈ, ਤੂੰ ਉਸ ਨੂੰ ਜੂਠਾ ਕਰ ਰਿਹਾ।" ਮੈਂ ਆਪਣੇ ਕੰਨਾਂ ਨੂੰ ਹੱਥ ਲਾਏ। ਉਸ ਤੋਂ ਬਾਅਦ ਮੈਨੂੰ ਇਸ ਚੀਜ਼ ਦਾ ਅਹਿਸਾਸ ਹੋਇਆ ਕਿ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਬੀੜ ਪ੍ਰਕਾਸ਼ ਕਰਨ ਤੋਂ ਪਹਿਲਾਂ ਪਾਠੀ ਸਿੰਘ ਇਸ਼ਨਾਨ ਕਰਕੇ ਮਹਾਰਾਜ ਦਾ ਪ੍ਰਕਾਸ਼ ਕਰਦੇ ਨੇ, ਤਨ ਮਨੋਂ ਸੁੱਚੇ ਹੋ ਕੇ ਬੈਠਦੇ ਨੇ ਤੇ ਉਸ ਨੂੰ ਪਾਠ ਨੂੰ ਪੜ੍ਹਨ ਲੱਗਿਆਂ ਆਪਣਾ ਮੂੰਹ ਢੱਕ ਲੈਂਦੇ ਨੇ ਕਿ ਕੋਈ ਥੁੱਕ ਦਾ ਛਿੱਟਾ ਨਾ ਪੈ ਜਾਏ, ਬੇਅਦਬੀ ਨਾ ਹੋ ਜਾਏ, ਮਰਿਆਦਾ ਨਾ ਭੰਗ ਹੋ ਜਾਏ। ਪਰ ਅੱਜ ਮਰਿਆਦਾ ਭੰਗ ਕਰਨ ਵਾਲੇ ਪਤਾ ਨਹੀਂ ਕਿੱਥੋਂ ਪੈਦਾ ਹੋ ਗਏ। ਬੇਕਦਰੇ, ਬੇਅਦਬੀ, ਬੇਈਮਾਨੀ। ਉਹ ਆਰ ਦੇ ਹੋਣ ਜਾਂ ਪਾਰ ਦੇ ਹੋਣ, ਘਰ ਦੇ ਹੋਣ ਜਾਂ ਬਾਹਰ ਦੇ ਹੋਣ, ਇੱਕੋ ਹੀ ਨੇ, ਕਿਉਂਕਿ ਉਹਨਾਂ ਦਾ ਦੀਨ ਈਮਾਨ ਕੁਛ ਨਹੀਂ। ਉਹ ਆਪਣਾ ਦੀਨ ਈਮਾਨ ਵੇਚ ਕੇ ਆਉਂਦੇ ਨੇ ਤੇ ਦੂਜੇ ਦਾ ਦੀਨ ਈਮਾਨ ਕਿਸੇ ਵੀ ਕੀਮਤ ਤੇ ਖਰੀਦਣਾ ਚਾਹੁੰਦੇ ਨੇ। ਉਹ ਆਪਣਾ ਉੱਲੂ ਸਿੱਧ ਕਰਨਾ ਚਾਹੁੰਦੇ ਨੇ। ਉਹ ਗੁਰੂ ਮਹਾਰਾਜ ਦੇ ਪੰਨੇ ਨਹੀਂ ਫਾੜਨ ਆਏ, ਗੁਰੂ ਮਹਾਰਾਜ ਜੀ ਦੇ ਅੰਗ ਭੰਗ ਨਹੀਂ ਕਰਨ ਆਏ। ਉਹ ਤਾਂ ਪੰਜਾਬ ਨੂੰ ਬਰਬਾਦ ਕਰਕੇ ਹਿੰਦੁਸਤਾਨ ਨੂੰ ਸਾੜਨ, ਪਾੜਨ ਤੇ ਉਜਾੜਨ ਆਏ ਨੇ। ਸੋ ਪਿਆਰੇ ਖਾਲਸਾ ਜੀ, ਇਹਨਾਂ ਦੀਆਂ ਮੰਦੀਆਂ ਚਾਲਾਂ ਤੋਂ, ਬੁਰੀਆਂ ਚਾਲਾਂ ਤੋਂ ਬਚ ਕੇ, ਕਿਉਂਕਿ ਇਹ ਵੀ ਸ਼ਤਰੰਜ ਦੀ ਚਾਲ ਵਰਗੇ ਨੇ ਤੇ ਸ਼ਤਰੰਜ ਦੀ ਚਾਲ ਨੂੰ ਸਹੀ ਚਾਲ ਦੇ ਨਾਲ ਹੀ ਕੱਟਿਆ ਜਾ ਸਕਦਾ ਹੈ। ਜੋਸ਼ ਵਿੱਚ ਹੋਸ਼ ਰੱਖਣਾ ਬਹੁਤ ਜ਼ਰੂਰੀ ਹੈ, ਕਿਉਂਕਿ ਪੰਜਾਬ ਭਾਰਤ ਮਾਤਾ ਦੇ ਗਲ ਦਾ ਗਹਿਣਾ ਹੈ, ਮੰਗਲ ਸੂਤਰ ਹੈ। ਤੋ ਇਸ ਮੰਗਲ ਸੂਤਰ ਨੂੰ ਹਥਿਆ ਕੇ ਭਾਰਤ ਮਾਤਾ ਨੂੰ ਵਿਧਵਾ ਕਰਨਾ ਚਾਹੁੰਦੇ ਨੇ, ਜੋ ਅਸੀਂ ਨਹੀਂ ਹੋਣ ਦੇਣਾ, ਕਿਉਂਕਿ ਉਹ ਚਾਹੁੰਦੇ ਨੇ ਕਿ ਨਫ਼ਰਤ ਦੀ ਅੱਗ ਲੱਗੇ ਅਸੀਂ ਲੱਗਣ ਨਹੀਂ ਦੇਣੇ, ਕਿਉਂਕਿ ਜੇ ਇਸ ਵਾਰ ਇਹ ਅੱਗ ਲੱਗ ਗਈ ਤਾਂ ਫਿਰ ਗੁਰੂ ਸਾਹਿਬ ਜੀ ਮਹਾਰਾਜ ਜੀ ਦੇ ਕਹਿਣ ਦੇ ਮੁਤਾਬਕ ਖੁਆਰ ਹੋਏ ਸਭ ਮਿਲੇਂਗੇ, ਬਚੇ ਸ਼ਰਮ ਜੋ। ਸੋ ਧਰਮਾਂ ਵਾਲਿਓ, ਕਰਮਾਂ ਵਾਲਿਓ, ਸ਼ਰਮਾਂ ਵਾਲਿਓ, ਮੇਰੀ ਅਰਜ਼ ਕਰੋ ਪ੍ਰਵਾਨ। ਇਤਿਹਾਸ ਕਦੇ ਨਾ ਫੂਕੀਏ, ਇਤਿਹਾਸ ਮੁਲਕ ਦੀ ਸ਼ਾਨ। ਚਾਰੋਂ ਰੱਬ ਦੀਆਂ ਮੂਰਤਾਂ, ਬਾਈਬਲ, ਗੀਤਾ, ਗ੍ਰੰਥ, ਕੁਰਾਨ, ਇੱਕ ਦੂਜੇ ਦੇ ਧਰਮ ਦਾ ਜੇ ਕਰੀਏ ਆਦਰ ਮਾਣ, ਉਹ ਰੱਬ ਵੀ ਖੁਸ਼ੀਆਂ ਬਖਸ਼ਦਾ ਜੇ ਖੁਸ਼ੀਆਂ ਕਰੀਏ ਦਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।